ਤੇ ਬੀਬੀਆਂ ਗੱਡੀ ਚਲਾ ਲੈਣ, ਵੇਖਿਆ ਬਾਹਰ ਕੱਢਣ ਲਈ ਮੰਨੀ ਨੂੰ ਕਹੀਦਾ ਹੁਣ। ਠੀਕ ਆ, ਠੀਕ ਆ, ਬਹੁਤ ਵਧੀਆ ਪਾਰਕਿੰਗ ਲਾਤੀ, ਬਹੁਤ ਵਧੀਆ। ਲੋਕ ਲਾ ਦੇ। ਲੱਗਦੀ ਗੱਡੀ ਕੋ ਵੇਲੋ, ਗੱਡੀ ਨਿੱਕੀ ਲੱਗਦੀ। ਬਹੁਤ ਹੀ ਵਾਜਬ ਰੇਟਾਂ ਤੇ। ਠੀਕ ਆ, ਠੀਕ ਆ ਭੈਣ ਜੀ।
ਠੀਕ ਆ।
ਇਹਨਾਂ ਨੇ ਡੀਲ ਦਿੱਤੀ ਆ ਇਹ ਤੇ।
ਤੇ ਡੀਲ ਕਰਨੀ ਪੈਂਦੀ ਆ ਪਹਿਲਾਂ ਤੇ ਆਫਰ ਹੁੰਦੀ ਆ ਫਿਰ।
ਹਾਂ ਨੀ ਨੀ ਕੀ ਕਹਿਣਾ ਚਾਹੋਗੇ? ਨਹੀਂ ਨਹੀਂ ਹੈ
ਐਡਾ ਢਿੱਡ ਲਈ ਫਿਰਦੇ ਨਾ ਕਿਤੇ ਪਤਲਾ ਤੁਹਾਡੇ ਨਾਲ ਤਾਂ ਘੱਟ ਹੀ ਆ।
ਆਪਦਾ ਢਿੱਡ ਵੇਖੇ ਆਪਦਾ ਢਿੱਡ ਵੇਖ ਲੈ, ਤੇਰਾ ਕਿੱਡਾ ਢਿੱਡ ਆ।
ਹੁਣ ਬਸ ਘਰੇ ਬਸ ਪਏ ਰਹਿੰਦੇ।
ਢਿੱਡ ਕਿੱਡਾ ਵਾ?
ਢਿੱਡ ਵੇਖ ਲੋ ਕਿੱਡਾ, ਖੁਦ ਵੇਖ ਲੋ।
ਉਹ ਬੋਲਦੀ ਵੇਖ ਲੈ ਮੰਮੀ ਕਿਵੇਂ ਆ, ਨੌਨਸੈਂਸ ਗੱਲਾਂ ਕਿੰਨੇ ਸਿਖਾਈਆਂ?
ਫਿਰ ਜੇ ਢਿੱਡ ਹੈਗਾ ਤੇ ਢਿੱਡ ਗਿਆ ਵਾ।
ਤੇ ਐਂ ਤਾਂ ਫਿਰ ਕੱਲ ਤੈਨੂੰ ਵੀ ਕਹਿੰਦੀ ਹੋਣੀ, ਤੇਰਾ ਵੀ ਢਿੱਡ ਹੈਗਾ ਵਾ।
ਤੇ ਮੇਰਾ ਆਹੋ।
ਆਹ ਵੇਖੋ ਜੀ ਵੇਖ ਲਓ।
ਹੁਣ ਆਪਦੇ ਗੁੱਸਾ ਲੱਗ ਜਾਂਦਾ ਕਿ ਜਦੋਂ ਹਾਂ ਕਿ ਗੁ- ਤੂੰ ਕੋਈ ਮੂੰਹ ਨਾਲ ਗੱਲ ਕਰੋ।
ਹਾਂ, ਬਸ ਮਾਰਨ ਮਾਰਨ ਲੱਗ ਜਾਂਦੇ ਆ ਜੀ।
ਮੂੰਹ ਨਾਲ ਗੱਲ ਕਰ ਖਾਂ।
ਤੇ ਖੁਦ ਦਾ ਤੁਸੀਂ ਚਲਾਈ ਜਾਂਦੇ ਸੀ ਉਦੋਂ, ਐਵੇਂ ਬੋਲੀ ਜਾਂਦੇ ਬਸ।
ਤੇ ਤੂੰ ਵੱਡੀ ਜਿਆਦੀ ਸਿਆਣੀ ਨਾ ਬਣ ਮੇਰੇ ਅੱਗੇ, ਹਾਂ ਦੱਸੀ ਜਾਨਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਭੈਣ ਜੀ ਮਸ਼ੀਨ ਚੱਲ ਲੈ ਹੋ ਇੱਥੇ ਹੁਣ ਪਹਿਲਾਂ ਸਭ ਤੋਂ ਪਹਿਲਾਂ ਅੱਜ ਬਈ ਇੱਥੇ ਆਫਰ ਰਹੂਗੀ, ਬਾਬਾ ਦੀਪ ਸਿੰਘ ਜੀ ਦੇ ਸਰੂਪ ਕੱਢੇ ਜਾਣਗੇ ਜੀ ਇੱਥੇ ਤੇ ਉਹਦੀ ਰੀਲ ਪਾਵਾਂਗੇ। ਤੇ ਭਾਈ ਪਹਿਲੇ ਦਸ ਕਸਟਮਰਾਂ ਨੂੰ ਇਹਨਾਂ ਨੇ ਘੱਟ ਰੇਟ ਤੇ ਪ੍ਰੋਵਾਈਡ ਕਰਾਉਣੇ ਆ, ਬਹੁਤ ਹੀ ਵਾਜਬ ਰੇਟਾਂ ਤੇ। ਠੀਕ ਆ, ਠੀਕ ਆ ਭੈਣ ਜੀ।
ਠੀਕ ਆ।
ਇਹਨਾਂ ਨੇ ਡੀਲ ਦਿੱਤੀ ਆ ਇਹ ਤੇ।
ਤੇ ਡੀਲ ਕਰਨੀ ਪੈਂਦੀ ਆ ਪਹਿਲਾਂ ਤੇ ਆਫਰ ਹੁੰਦੀ ਆ ਫਿਰ।
ਹਾਂ ਹਾਂਜੀ, ਤੁਸੀਂ ਕੀ ਕਿਹਾ ਸੀ? Please let me ਨੋ।
ਪਹਿਲਾਂ ਆਪਾਂ ਤਿੰਨ ਸੂਟ ਲਾ ਕੇ ਵੇਖ ਲਏ ਵਾ, ਪਹਿਲਾਂ ਆਪਾਂ ਫੈਲਟ ਲੈ ਕੇ ਆਈਏ ਫਿਰ ਸਾਰੀ।
ਨਹੀਂ ਨਹੀਂ ਬਾਬੂ, ਵਾਓ ਨਾਈਸ ਕੁਆਲਿਟੀ। ਹਾਂ ਨਹੀਂ ਨਹੀਂ ਕੀ ਕਹਿਣਾ ਚਾਹੋਗੇ? ਨਹੀਂ ਨਹੀਂ ਹੈ
ਐਡਾ ਢਿੱਡ ਲਈ ਫਿਰਦੇ ਨਾ ਕਿਤੇ ਪਤਲਾ ਤੁਹਾਡੇ ਨਾਲ ਤਾਂ ਘੱਟ ਹੀ ਆ।
ਆਪਦਾ ਢਿੱਡ ਵੇਖੇ, ਆਪਦਾ ਢਿੱਡ ਵੇਖ, ਆਪਦਾ ਢਿੱਡ ਵੇਖ ਲੈ, ਤੇਰਾ ਕਿੱਡਾ ਢਿੱਡ ਆ।
ਤੁਹਾਡੇ ਨਾਲ ਹੋਰ ਇਹਨਾਂ ਨੇ ਢੋਈ ਤਾਂ ਮਲੀ ਗਏ ਆ ਵੀ।
ਅਰੇ ਟੀ-ਸ਼ਰਟ ਉਵੇਂ ਪਾ ਲਈ ਬੱਬੇ ਤੇ ਉਵੇਂ ਪਾ ਲਈ, ਤੂੰ ਹੱਥ ਲਾਈ ਆ ਛੱਡ ਦੇ
ਇਹਦੇ ਆਪਦੇ ਢੂਈ ਤੇ ਪਈ ਆ, ਆਪਦੀ ਢੂਈ
ਆਹ ਸਾਲ ਮੈਂ
ਕਿ ਆ ਛੱਡ ਦੇ ਓਏ, ਪੂਰੀ ਛੱਡ ਦੇ ਸਾਡੀ।
ਤੇ ਪਈ ਆ। ਹੂੰ।
ਹੁਣ ਇੱਧਰ ਆਣ ਕੇ ਬੋਲ ਬੱਬੇ, ਹੁਣ ਬੋਲ ਤੂੰ, ਹੁਣ ਕੱਲਾ ਹੋ ਗਿਆ, ਹੁਣ ਬੋਲ।
ਹੁਣ ਜੀ ਤੰਗ ਕਰੀ ਜਾਂਦੇ ਰਹਿੰਦੇ, ਨਾ ਕੁਛ ਕੰਮ ਢੰਗ ਹੁੰਦਾ ਵਾ ਇਹਨਾਂ ਦਾ, ਬਸ ਘਰੇ ਬਸ ਪਏ ਰਹਿੰਦੇ।
ਢਿੱਡ ਕਿੱਡਾ ਵਾ?
ਢਿੱਡ ਵੇਖ ਲੋ ਕਿੱਡਾ, ਖੁਦ ਵੇਖ ਲੋ।
ਉਹ ਬੋਲਦੀ ਵੇਖ ਲੈ ਮੰਮੀ ਕਿਵੇਂ ਆ, ਨੌਨਸੈਂਸ ਗੱਲਾਂ ਕਿੰਨੇ ਸਿਖਾਈਆਂ?
ਫਿਰ ਜੇ ਢਿੱਡ ਹੈਗਾ ਤੇ ਢਿੱਡ ਗਿਆ ਵਾ।
ਤੇ ਐਂ ਤਾਂ ਫਿਰ ਕੱਲ ਤੈਨੂੰ ਵੀ ਕਹਿੰਦੀ ਹੋਣੀ, ਤੇਰਾ ਵੀ ਢਿੱਡ ਹੈਗਾ ਵਾ।
ਤੇ ਮੇਰਾ ਤੁਹਾਨੂੰ ਪਤਾ ਹੀ ਆ ਵੀ ਨਾਨੀ ਮੋਟੀ ਆ।
ਆਹੋ, ਐਂ ਤਾਂ ਤੈਨੂੰ ਵੀ ਮੋਟੀ ਮੋਟੀ ਕਹਿੰਦੀ ਹੋਣੀ ਆ।
Prabh ਤੂੰ ਤਾਂ ਨਾਨੀ ਤੇ ਚੱਲ ਮੋਟੀ ਹੈਗੀ ਹੈਗੀ ਆ।
ਹਾਂਜੀ, ਤੇ ਤੁਸੀਂ ਤੁ ਨਾਨੀ ਜੀ ਤਾਂ ਫਿਰ ਵੀ ਬੁੱਢੇ, ਉਹਨਾਂ ਤੋਂ ਨਹੀਂ ਹੋਇਆ ਤੇ ਮੇਰਾ
ਹਾਂ, ਤੇ ਮਾਮਾ ਵੀ ਮੋਟਾ ਹੈਗਾ ਹੀ ਆ, ਫਿਰ ਕੀ ਆ? ਤੇ ਫਿਰ ਵੀ ਮਾਮਾ ਵੀ ਮੋਟਾ ਹੈਗਾ, ਫਿਰ ਕੀ ਹੋਗਾ?
ਤੇ ਨਾਨੀ ਜੀ ਤਾਂ ਮੇਰਾ ਪਤਲੇ ਨਹੀਂ ਹੋਇਆ ਜਾਂਦਾ, ਤੁਸੀਂ ਤੇ ਪਤਲੇ ਹੋ ਸਕਦੇ ਆ।
ਕਿਆ ਬਚ ਕੇ ਰਹੋ, ਮੇਰਾ ਗੁੱਸਾ ਬੜਾ ਮੇਰੇ ਚ। ਕਹਿ ਦੇ ਬੱਬੇ। ਨਹੀਂ ਨਹੀਂ ਕੀ ਹਾਂ ਨਹੀਂ ਨਹੀਂ ਤੂੰ ਕੀ ਕਹਿਣਾ ਚਾਹੇਂਗੀ?
ਬਚ ਕੇ ਰਹੋ ਮੇਰੇ ਤੋਂ।
ਇਹ ਮੋਟਾ ਕਿ ਪਤਲਾ?
ਇਹ ਤਾਂ ਪਤਲੇ ਹੋ ਹੀ ਸਕਦੇ, ਨਾਨੀ ਜੀ ਨੂੰ ਐਵੇਂ ਬੋਲੀ ਜਾਂਦੇ।
ਨਾਨੀ ਜੀ ਐਵੇਂ ਠੁਮਕ ਠੁਮਕ ਕਰਦੀ ਜਾਂਦੀ, ਉਵੇਂ ਆਪਾਂ ਠੁਮਕ ਠੁਮਕ ਕਰਦੇ ਤੁਰਿਆ ਕਰੇ ਤੇ ਬੋਲ ਕੇ ਮੈਂ ਨਹੀਂ ਮਰਨਾ।
ਖੁਦ ਖੁਦ ਕਿਵੇਂ ਬੋਲ
Prabh ਤੂੰ ਕਹ ਤੁਹਾਡੇ ਨਾਲੋਂ ਤਾਂ ਨਾਨੀ ਚੰਗੀ ਸਿੱਧੀ ਤੁਰਦੀ ਆ, ਤੁਹਾਡਾ ਤਾਂ ਹੁਣੇ।
ਹੋਰ ਥੋੜਾ ਜ਼ਿਆਦਾ ਪਤਲੇ ਵੀ ਨਹੀਂ ਹੋਇਆ ਜਾਂਦਾ ਵਾ।
ਇਹ ਵੇਖੀ ਰੋਡਵੇਜ ਦੀ ਲਾਰੀ ਵਾਂਗੂ ਐ ਡਿਚਕ ਡਿਚਕ ਕਰਦੀ ਆਉਂਦੀ ਹੁੰਦੀ ਐ।
ਤੂੰ ਕਹ ਨਾਨੀ ਤੇ ਚੱਲ ਡਿਚਕ ਡਿਚ ਕਰਦੀ ਤੇ ਆਪ ਕਿਵੇਂ ਤੁਰਦਾ ਮੈਂ?
ਹਾਂ ਤਾਂ
ਆਹੋ,
ਹਾਂ ਵੇਖੋ ਜੀ ਇਹਦੇ।
ਹੁਣ ਆਪਦੇ ਗੁੱਸਾ ਲੱਗ ਜਾਂਦਾ ਕਿ ਜਦੋਂ ਹਾਂ ਕਿ ਗੁ- ਤੂੰ ਕੋ ਮੂੰਹ ਨਾਲ ਗੱਲ ਕਰੋ।
ਹਾਂ, ਬਸ ਮਾਰਨ ਮਾਰਨ ਲੱਗ ਜਾਂਦੇ ਆ ਜੀ।
ਮੂੰਹ ਨਾਲ ਗੱਲ ਕਰ ਤੂੰ ਕਰ, ਮੈਂ ਤਾਂ ਕਰੀ ਜਾਂਦਾ।
ਤੁਸੀਂ ਕਰੋ, ਮੈਂ ਤਾਂ ਕਰੀ ਜਾਂਦੀ। ਹਾਂ ਤਾਂ ਫੇਰ ਤੋਂ ਮਾਰੀ ਜਾਂਦੇ।
ਹਾਂ, ਚੀਟਿੰਗ ਆ। ਮੋਟੇ ਬੰਦੇ ਨੂੰ ਆਪਾਂ ਮੋਟਾ ਹੀ ਕਵਾਂਗੇ ਨਾ।
ਹੋਰ ਹੋਰ ਪਤਲਾ ਥੋੜ੍ਹਾ ਨਾ ਕਹਿ ਦਾਂਗੇ।
ਨਹੀਂ ਨਾ ਫੜ ਲੈਣੇ ਨਾ ਫੜ।
ਕੀ ਕਵਾਂਗੇ?
ਮੋ- ਮੋਟਾ ਮਾਮਾ ਜੀ ਦਾ ਨਾਮ ਵੀ ਆ।
ਕੀ ਕਵਾਂਗੇ? ਨਹੀਂ ਤੇ ਕਿਹਾ ਕੁੜੀ ਕਿਉਂ ਮਾਰਨੀ ਪਤਲੀ?
ਐਵੇਂ ਬਸ ਕਰੀ ਜਾਂਦੇ ਆਪਦਾ ਬਸ ਐਵੇਂ। ਜੇ ਮਿਰਚ ਕੱਲੇ ਚ ਜ਼ੋਰ ਆ, ਹੋਰ ਕਿਸੇ ਚ ਹੈ ਹੀ ਨਹੀਂ ਦੁਨੀਆ ਚ ਜ਼ੋਰ।
ਲੱਥਾ ਛੱਡ ਜੂਵੀ ਦੇ ਕੰਨ ਤੇ। ਜੂਵੀ ਬਹੁਤ ਡਰਦਾ ਇਹ ਤੋਂ।
ਭਰਾ ਜੂ ਵੀ ਉਹਦਾ ਜੱਫੀ ਪਾਲਾ ਭਾ ਭੈਣਾਂ ਦੀ ਨੂੰ।
ਜੂਵੀ ਚਾਲੂ ਬਹੁਤ ਚਾਲੂ। Prabh ਤੋਂ ਇੰਨਾ ਕਾਹਤੋਂ ਚਾਲੂ ਜੂਵੀ ਤੋਂ?
ਤੂੰ ਕਹ ਅਸੀਂ ਲੜਦੇ ਨਹੀਂ।
ਅਸੀਂ ਲੜਦੇ ਨੀ ਤੁਹਾਡੇ ਵਰਗੂ ਨਹੀਂ ਗੇ।
ਉਹ ਜਾਗਾ ਜਾਂਦਾ ਤੈਨੂੰ ਵੱਡੀ ਤੂੰ ਲੜਦੀ ਨਹੀਂ, ਉੱਥੇ ਇੱਕ ਬੁਰਕੀ ਪਿੱਛੇ ਤੇਰਾ ਐ ਕਲੇਸ਼ ਚਲਾਇਆ ਹੁੰਦਾ, ਸੂਈ ਕੁੱਤੀ ਵਾਂਗੂ ਵੱਢਣ ਪੈਂਦੀ ਤੂੰ ਰੇਗ ਨੂੰ। ਮਾਰਦੀ ਗੱਲਾਂ ਤੂੰ, ਇਹ ਲੜਦੀ ਨਹੀਂ, ਤੂੰ ਮਾਰਦੀ ਮੇਰੇ ਅੱਗੇ ਗੱਲਾਂ। ਬਾਹਲਾ ਬੋਲਣਾ ਨਹੀਂ ਤੂੰ ਤੇ ਤੇਰੀ ਮੰਮੀ ਨੇ ਹੁਣ ਕਿਵੇਂ ਹੱਥ ਚਲਾਉਣੀ ਹੈ? ਮੂੰਹ ਨਾਲ ਗੱਲ ਕਰ ਖਾਂ।
ਤੇ ਖੁਦ ਦਾ ਤੁਸੀਂ ਚਲਾਈ ਜਾਂਦੇ ਸੀ ਉਦੋਂ।
ਤੇ ਤੂੰ ਵੱਡੀ ਜਿਆਦੀ ਸਿਆਣੀ ਨਾ ਬਣ ਮੇਰੇ ਅੱਗੇ। ਹਾਂ ਦੱਸ ਜਾਨਾ ਐਵੇਂ ਬੋਲੀ
ਐਵੇਂ ਬੋਲੀ ਜਾਂਦੇ ਬਸ।
ਜਦੋਂ ਆਪ ਨੂੰ ਨਾ ਮਿਲੇ ਤੇ ਕਿਵੇਂ ਸੁੱਟ ਕੇ ਜਾਂਦਾ ਹੁੰਦਾ।
ਜਾਨਾ।
ਹਾਂ, ਆ ਤਾਂ ਬਸ ਐਵੇਂ ਕੀ ਆ, ਐਵੇਂ ਬਸ ਉਂਝ ਹੀ ਬੋਲੀ ਜਾਂਦੇ ਰਹਿੰਦੇ, ਨਾ ਕੋਈ ਗੱਲ ਹੁੰਦੀ ਆ, ਚੀਕੀ ਆਉਂਦੇ ਰਹਿੰਦੇ ਆ।
ਤੂੰ ਕਹ ਪਿੱਛੇ ਆ ਕੇ ਗੱਲ ਕਰੋ।
ਪਤਾ ਨਹੀਂ ਲੱਗਦਾ ਗਾ।
ਇਹ ਤੂੰ ਮੋਟਾ ਜੀ ਮੋਟੀ ਚੀਜ਼ ਵੇਖੀ ਕਦੇ ਤੂੰ? ਸਭ ਤੋਂ ਮੋਟਾ ਕੌਣ ਆ?
ਹਾਂ ਤੇਰੀ ਮੰਮੀ ਹੈਗੀ ਆ, ਤੂੰ ਹੈਗੀ ਆ ਨਾ।
ਕਿਹਾ ਮੇਰੀ ਮੰਮੀ ਤਾਂ ਪਤਲੀ ਆ।
ਮੈਂ ਮੰਮਾ ਦਾ ਪਤਲੇ ਆ, ਤੁਹਾਡੇ ਨਾਲੋਂ ਤਾਂ ਪਤਲੇ ਹੀ ਆ।
ਉਹ ਏਡੀ ਤੇਰੀ ਪਤਲੀ ਪਤੰਗ ਤੇਰੀ ਮੰਮਾ।
ਤੂੰ ਕਹ ਤੁਹਾਡੇ ਨਾਲੋਂ ਦਸ ਕਿਲੋ weight ਘੱਟ ਹੀ ਆ।
ਹਾਂ, ਉਹ ਤਾਂ ਫਿਰ ਵੀ ਉਹ ਤਾਂ ਫਿਰ ਵੀ ਕੋਸ਼ਿਸ਼ ਕਰਦੇ ਆ ਪਤਲੇ ਹੋਣ ਦੀ, ਤੁਸੀਂ ਕਰਦੇ ਆ ਬਸ ਬੈਠੇ ਰਹਿੰਦੇ, ਸੋਈ ਜਾਂਦੇ ਰਹਿੰਦੇ ਆ।
ਅਸੀਂ ਨਹੀਂ ਕੋਸ਼ਿਸ਼ ਕਰਦੇ, ਉਹ ਚੀਜ਼ਾਂ ਅਸੀਂ ਕਸੇ ਨਹੀਂ ਕਰਦੇ ਜਿਹੜੀਆਂ ਹੋਈਆਂ ਹੀ ਨਹੀਂ।
ਫਿਰ ਕਰ ਲਿਆ ਕਰੋ।
ਤੇ ਕੀ ਗੱਲ ਆ ਕਿ ਕਰ ਨਹੀਂ ਸਕਦੇ?
ਹਾਂ, ਤੁਹਾਡੀਆਂ ਲੱਤਾਂ ਕਾਹਤੋਂ ਟੁੱਟੀਆਂ?
ਉਹ ਚੀਜ਼ਾਂ ਕਰੀ ਦੀਆਂ ਨੀ ਜਿਹੜੀਆਂ ਹੋਣੀਆਂ ਨਹੀਂ। ਯਾ
ਹਾਂ,
ਐਵੇਂ ਹੀ ਬੋਲੀ ਜਾਂਦੇ ਆ।
ਯਾ ਬੋਲਦੀ ਕਿ ਮੈਂ ਨਹੀਂ, ਤੇਰੇ ਪੁੱਛਣਾ ਹੀ ਪੈਣਾ ਮੈਨੂੰ ਲੱਗਦਾ।
ਹੁਣ ਬਸ ਫਿਰ ਤੋਂ ਨਾਟਕ ਕਰਨ ਲੱਗ ਗਿਆ।
ਇੱਕ ਖਾਲੀਆਂ ਹੋ ਗਿਆ ਤੇ ਮਰੂੰਗਾ।
ਮੋਟਾ ਤੇ ਮੋਟਾ ਹੀ ਰਹਿਣਾ ਬੱਬੇ। ਕਿ ਮਾਰਿਆ ਕਿਹੜਾ ਬਦਲ ਜਾਣਾ ਕੁਛ ਕਹਿ ਦੇ।
ਹਾਂ, ਮਾਰ ਲਓ, ਹੋਰ ਮਾਰ ਲਓ, ਤੁਸੀਂ ਕਿਹੜਾ ਪਤਲੇ ਹੋ ਜਾਣਾ ਵਾ।
ਮਾਰੂ ਮੁੱਕੀ ਮੈਂ ਤੇਰੇ ਨਾਲ।
ਗੱਡੀ ਚਲਾ ਲੈਣਾ ਵੇਖਿਆ ਬਾਹਰ ਕੱਢਣ ਲਈ ਮੰਨੀ ਨੂੰ ਕਹੀਦਾ ਹੁਣ। ਠੀਕ ਆ ਠੀਕ ਆ, ਬਹੁਤ ਵਧੀਆ ਪਾਰਕਿੰਗ ਲਾਤੀ, ਬਹੁਤ ਵਧੀਆ, ਲੋਕ ਲਾ ਦੇ। Very good. ਕੀ ਲੱਗਦੀ ਗੱਡੀ ਕੋ ਵੇਲੋ, ਗੱਡੀ ਨਿੱਕੀ ਲੱਗਦੀ।
ਖਾਣੀਆਂ ਇੰਨੀਆਂ ਰੋਟੀਆਂ ਹੈਂ? ਹੈ ਰਾਜੂ, ਉਹ ਚੱਲ ਪਿਆ ਹੈ? ਸਮਾਨ ਤੈਨੂੰ ਮੰਗਾ ਦੇਣ। ਚੱਲ ਪਿਆ ਤੇਰਾ ਸਮਾਨ, ਤਾਂ ਹੀ ਇੰਨੀਆਂ ਰੋਟੀਆਂ ਲਿਆਇਆ, ਸਮਾਨ ਚੱਲਿਆ ਕਰ। ਕਿ ਰਾਜੂ ਨੂੰ ਮੈਂ ਕਿਹਾ ਗਾਣਾ ਸੁਣਾ, ਕਹਿੰਦਾ ਸਮਾਨ ਨਹੀਂ ਖੁਰਿਆ ਹਜੇ। ਹੈਂ ਰਾਜੂ ਓਏ, ਚੱਲਣ ਸਾਰੀਆਂ ਹੀ ਜਾਣ ਅੱਜ। ਕੁਝ ਨਹੀਂ ਹੁੰਦਾ, ਸਹੀ ਆ।
ਕੁਝ ਨਹੀਂ ਹੁੰਦਾ, ਸਹੀ ਆ।
ਉਹ ਯਾਰ ਕੱਲੇ ਮੂੰਹ ਦੇ ਗੱਗੂ, ਤਿੰਨਾਂ ਦੇ ਮੂੰਹ ਦੇ ਸ਼ਾਟ ਉੱਤੋਂ ਆਉਣੇ, ਉੱਤੋਂ ਉੱਤੋਂ ਆਉਣੇ।
ਦੱਸੀ ਆਉਂਦੇ ਪਏ ਤਿੰਨਾਂ ਦੇ।
ਆ ਗਲਤ ਜਗ੍ਹਾ ਤਾਂ ਲੱਗੀ ਜਾਂਦੇ ਮੈਨੂੰ ਤੁਸੀਂ ਓਏ।
ਆਉਂਦੇ ਪਏ ਤਿੰਨੇ ਮੂੰਹ ਦੇ।
ਗੱਗੂ, ਗਲਤ ਜੇ ਲੱਗਣ ਦੇ ਮੈਨੂੰ ਤੁਸੀਂ।
ਕੋਈ ਨਹੀਂ, ਗਲਤੀ ਕਹਿ ਦੇ। ਓਕੇ ਆ।
ਕਾਕਾ ਜਾਣ ਕੇ ਵੇਖੀ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।